13 ਸਾਲ ਬਾਅਦ ਕਿਵੇਂ ਪੁੱਤਰ ਦੀ ਦਾਤ ਬਖਸ਼ੀ ਬਾਬਾ ਦੀਪ ਸਿੰਘ ਜੀ ਨੇ। ਸਵਾਗਤ ਹੈ ਤੁਹਾਡਾ ਸਾਰੀ ਸਾਧ ਸੰਗਤ ਦਾ ਬ੍ਰਹਮ ਬਚਿੱਤਰ ਚੈਨਲ ਤੇ। 13 ਸਾਲ ਬਾਅਦ ਪੁੱਤਰ ਦੀ ਦਾਤ ਬਖਸ਼ੀ ਆ। ਭੈਣ ਨੇ ਹੱਡਬੀਤੀ ਭੇਜੀ ਆ। ਭੈਣ ਦਾ ਨਾਮ ਰਮਨਦੀਪ ਕੌਰ ਆ ਤੇ ਭੈਣ ਮਾਨਸਾ ਤੋਂ ਨੇ, ਸਾਡੇ ਏਰੀਏ ਤੋਂ ਹੀ। ਭੈਣ ਨੇ ਕੱਲ੍ਹ ਹੀ ਹੱਡਬੀਤੀ ਭੇਜੀ ਸੀ ਆਪਦੀ। ਤੇ ਭੈਣ ਨੇ ਦੱਸਿਆ ਕਿ ਪਹਿਲਾਂ ਇੱਕ ਬੱਚਾ ਹੋਇਆ ਸੀਗਾ, ਭੈਣ ਦੇ ਵਿਆਹ ਨੂੰ 14 ਸਾਲ ਹੋ ਗਏ ਆ। ਪਹਿਲਾਂ ਇੱਕ ਬੱਚਾ ਹੋਇਆ ਸੀਗਾ, ਉਹਦੀ ਡੈਥ ਹੋ ਗਈ ਸੀਗੀ, ਮੁੰਡਾ ਹੋਇਆ ਸੀ। ਉਹ ਤੋਂ ਬਾਅਦ ਪਤਾ ਨਹੀਂ ਕੀ ਨੁਕਸ ਪਿਆ, ਭੈਣ ਦੇ ਕੋਈ ਔਲਾਦ ਨਹੀਂ ਹੋਈ। 13 ਸਾਲ ਬੀਤ ਗਏ, 13 ਸਾਲ ਬਾਅਦ ਭੈਣ ਦੇ ਬੇਟਾ ਹੋਇਆ, ਠੀਕ ਹੈ, ਸਹੀ ਸਲਾਮਤ ਆ। ਅਤੇ ਭੈਣ ਬਾਬਾ ਦੀਪ ਸਿੰਘ ਜੀ ਨੂੰ ਪਿਛਲੇ 15-16 ਸਾਲਾਂ ਤੋਂ ਮੰਨਦੀ ਆ ਰਹੀ ਆ। ਬਹੁਤ ਯਕੀਨ ਸੀਗਾ। ਇਹੀ ਕਹਿੰਦੀ ਸੀਗੀ ਵੀ ਬਾਬਾ ਦੀਪ ਸਿੰਘ ਜੀ ਤੁਹਾਡੀ ਕਿਰਪਾ ਦੇ ਨਾਲ ਹੀ ਮੇਰੇ ਦੁਆਰੇ ਔਲਾਦ ਹੋਣੀ ਹੈ, ਕਿਰਪਾ ਕਰੋ ਹੈ ਨਾ। ਅਤੇ ਨਤਮਸਤਕ ਹੋ ਕੇ ਆਈਏ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਅਤੇ ਦਰਬਾਰ ਸਾਹਿਬ ਵੀ, ਗੋਲਡਨ ਟੈਂਪਲ ਜਾ ਕੇ ਆਈ ਹੈ ਭੈਣ, ਉੱਥੇ ਬੈਠ ਕੇ ਪਾਠ ਕਰਕੇ ਆਈ ਹੈ, ਚੁਪਹਿਰਾ ਸਾਹਿਬ ਕੱਟ ਕੇ ਆਈ ਹੈ। ਅਤੇ ਦੇਖੋ ਭੈਣ ਨੇ ਆਸ ਨਹੀਂ ਛੱਡੀ। ਜਦੋਂ ਆਸ ਨਹੀਂ ਨਾ ਆਪਾਂ ਛੱਡਦੇ ਸਾਧ ਸੰਗਤ ਜੀ, ਤਾਂ ਬਾਬਾ ਦੀਪ ਸਿੰਘ ਜੀ ਨੂੰ ਮਜਬੂਰ ਹੋ ਕੇ ਤੁਹਾਡਾ ਕੰਮ ਕਰਨਾ ਹੀ ਪੈਂਦਾ। ਅਤੇ ਜਿਹੜੇ ਪਹਿਲਾਂ ਢੇਰੀ ਢਾਹ ਜਾਂਦੇ ਨੇ, ਪਹਿਲੀ ਆਸ ਛੱਡ ਜਾਂਦੇ ਨੇ, ਅਤੇ ਉਹਨਾਂ ਦਾ ਮੰਨ ਲਾ ਉਹਨਾਂ ਨਾਲ ਉਹਨਾਂ ਦਾ ਕੰਮ ਨਹੀਂ ਬਣਦਾ। ਠੀਕ ਹੈ, ਤੁਸੀਂ ਆਸ ਨਾ ਛੱਡਿਆ ਕਰੋ। ਅਕਸਰ ਮਜਬੂਰ ਹੋ ਕੇ ਬਾਬਾ ਦੀਪ ਸਿੰਘ ਜੀ ਨੂੰ ਤੁਹਾਡਾ ਜਿਹੜਾ ਕੰਮ ਆ, ਤੁਹਾਡਾ ਦੁੱਖ ਤਕਲੀਫ ਆ, ਤੁਹਾਡੀ ਜ਼ਰੂਰ ਸੁਣਨਗੇ। ਜਦੋਂ ਤੁਸੀਂ ਮੰਨ ਲਾ ਹਟਦੇ ਨਹੀਂ ਜਾਪ ਕਰਨੋਂ, ਬਾਬਾ ਦੀਪ ਸਿੰਘ ਨੂੰ ਯਾਦ ਕਰਨੋਂ, ਵਾਰੀ ਵਾਰੀ ਬਾਬਾ ਦੀਪ ਸਿੰਘ ਨੂੰ ਅਰਦਾਸ ਕਰਨੀ ਹੈ ਨਾ, ਕਹਿਣਾ। ਅਤੇ ਭੈਣ ਨੇ ਬਹੁਤ ਅਰਦਾਸਾਂ ਕੀਤੀਆਂ ਅਤੇ 13 ਸਾਲ ਬਾਅਦ ਭੈਣ ਦੇ ਮੁੰਡਾ ਹੋਇਆ ਅਤੇ ਵਧੀਆ ਸਹੀ ਸਲਾਮਤ ਆ। ਭੈਣ ਬਹੁਤ ਖੁਸ਼ ਆ ਆਪਦੇ ਪਰਿਵਾਰ 'ਚ, ਕੋਈ ਪ੍ਰੋਬਲਮ ਨਹੀਂ ਹੁਣ ਮੁੰਡੇ ਨੂੰ, ਬੱਚਾ ਹੋਇਆ ਭੈਣ ਦੇ, ਬਹੁਤ ਪਰਿਵਾਰ ਖੁਸ਼ ਆ। ਭੈਣ ਨੇ ਕਿਹਾ ਵੀ ਮੈਂ ਆਪਦੀ ਹੱਡਬੀਤੀ ਸ਼ੇਅਰ ਕਰਨੀ ਹੈ ਤਾਂ ਜੋ ਇਸ ਤੋਂ ਇੰਸਪਾਇਰ ਹੋ ਕੇ ਹੋਰ ਜਿਹੜੀ ਕੋਈ ਦੁੱਖ ਤਕਲੀਫ ਦੇ ਵਿੱਚ ਆ ਵੀ ਉਹਨਾਂ ਦੀ ਵੀ ਜ਼ਰੂਰ ਸੁਣਨਗੇ ਬਾਬਾ ਦੀਪ ਸਿੰਘ ਜੀ। ਦੇਰ ਹੋ ਸਕਦੀ ਹੈ, ਅੰਧੇਰ ਨਹੀਂ ਹੋ ਸਕਦੀ, ਟਾਈਮ ਲੱਗ ਸਕਦਾ ਹੈ, ਪਰ ਬਾਬਾ ਦੀਪ ਸਿੰਘ ਜੀ ਕਿਰਪਾ ਜ਼ਰੂਰ ਕਰਨਗੇ ਤੁਹਾਡੇ 'ਤੇ। ਬਾਬਾ ਦੀਪ ਸਿੰਘ ਜੀ ਦੀ ਲੀਲਾ ਅਪਰੰਪਾਰ ਆ। ਜਿਵੇਂ ਭੈਣ ਨੇ ਦੱਸਿਆ ਵੀ ਵੀਰੇ ਤੁਸੀਂ ਹੱਡਬੀਤੀ ਮੇਰੇ ਜ਼ਰੂਰ ਦੱਸਿਓ, ਮੇਰਾ ਨਾਂ ਵੀ ਦੱਸਿਓ, ਮੇਰਾ ਸ਼ਹਿਰ ਵੀ ਦੱਸਿਓ, ਅਤੇ ਤਾਂ ਜੋ ਯਕੀਨ ਹੋ ਸਕੇ ਬਾਕੀ ਸਾਧ ਸੰਗਤ ਨੂੰ। ਕੋਈ ਵੀ ਦੁੱਖ ਤਕਲੀਫ 'ਚ ਹੈ, ਕਿਸੇ 'ਤੇ ਔਲਾਦ ਨਹੀਂ ਹੁੰਦੀ, ਕੋਈ ਭੂਤ ਪ੍ਰੇਤ ਦਾ ਚੱਕਰ ਹੈ, ਕਿਸੇ ਵੀ ਤਰ੍ਹਾਂ ਦਾ ਹੋਆ, ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰੋ, ਚੁਪਹਿਰਾ ਸਾਹਿਬ ਕੱਟੋ, ਸੰਡੇ ਨੂੰ, ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟੋ, ਬਾਕੀ ਦਿਨ ਵੀ ਚੁਪਹਿਰਾ ਸਾਹਿਬ ਕੱਟੋ, ਪਾਠ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਇੱਦਾਂ ਕਹਿ ਕੇ ਜਾਪ ਕਰੋ, ਤੁਹਾਡੀ ਜ਼ਰੂਰ ਸੁਣੀ ਜਾਊਗੀ। ਬਾਬਾ ਦੀਪ ਸਿੰਘ ਜੀ ਜ਼ਰੂਰ ਕਿਰਪਾ ਕਰਨਗੇ। ਜਿਵੇਂ ਭੈਣ ਦੇ ਮੰਨ ਲਾ 13 ਸਾਲ ਬਾਅਦ ਬੱਚਾ ਹੋਇਆ, ਭੈਣ ਨੇ ਉਹਦਾ ਨਾਂ ਵੀ ਮਿਲਦਾ ਜੁਲਦਾ ਬਾਬਾ ਦੀਪ ਸਿੰਘ ਜੀ ਮੰਨ ਵਾਂਗੂ ਰੱਖਿਆ, ਦਵਿੰਦਰ ਦੀਪ ਰੱਖਿਆ, ਦਵਿੰਦਰਦੀਪ ਸਿੰਘ ਉਹਦਾ ਨਾਂ ਰੱਖਿਆ ਬੱਚੇ ਦਾ। ਅਤੇ ਸਾਧ ਸੰਗਤ ਜੀ, ਤੁਸੀਂ ਵੀ ਕੋਈ ਹੱਡ ਬੀਤੀ ਭੇਜਣੀ ਹੁੰਦੀ ਹੈ ਆਪਦੀ, ਆਹੀ ਵੀਡੀਓ ਦੇ ਥੱਲੇ ਤੁਸੀਂ ਆਪਦਾ WhatsApp number comment ਕਰ ਸਕਦੇ ਹੋ। ਨਾਲ ਤੁਸੀਂ ਲਿਖ ਸਕਦੇ ਹੋ ਵੀ ਅਸੀਂ ਹੱਡ ਬੀਤੀ ਭੇਜਣੀ, ਤੁਹਾਨੂੰ ਸਾਡੇ ਨਾਲ ਕੰਟੈਕਟ ਕਰੋ, ਸਾਡੀ ਟੀਮ ਤੁਹਾਡੇ ਨਾਲ ਕੰਟੈਕਟ ਕਰੂਗੀ। ਫਿਰ ਤੁਸੀਂ ਵੋਇਸ ਦੇ ਰੂਪ ਵਿੱਚ ਆਪਣੀ ਹੱਡ ਬੀਤੀ ਭੇਜ ਸਕਦੇ ਹੋ, ਤਾਂ ਜੋ ਸਾਰੀ ਸਾਧ ਸੰਗਤ ਸਾਹਮਣੇ ਤੁਹਾਡੀ ਹੱਡ ਬੀਤੀ ਆਵੇ ਅਤੇ ਬਾਬਾ ਦੀਪ ਸਿੰਘ ਜੀ ਬਾਰੇ ਹੋਰ ਉਤਸ਼ਾਹ, ਹੋਰ ਪ੍ਰੇਮ ਸੰਗਤ ਦਾ ਬਣਿਆ ਰਹੇ ਅਤੇ ਬਾਬਾ ਦੀਪ ਸਿੰਘ ਜੀ ਸਾਰਿਆਂ 'ਤੇ ਕਿਰਪਾ ਕਰਨ। ਅਤੇ ਇੱਕ ਗੱਲ ਹੋਰ, ਕਾਫੀ ਲੋਕ ਆਪਣੀਆਂ ਵੀਡੀਓ ਤਾਂ ਦੇਖਦੇ ਆ ਪਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਉਹਨਾਂ ਦੇ ਚਰਨਾਂ 'ਚ ਬੇਨਤੀ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟਾਂ 'ਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਦਿਆ ਕਰੋ।